ਸਾਈਬਰ क्राइम थाना ਤੇ ਸਾਂਝ ਕੇਂਦਰੀ ਟੀਮ ਦੀ ਮਦਦ ਨਾਲ ਫਰੀਦਕੋਟ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਲੋਕਾਂ ਦੇ ਗਰੀਬ 125 ਮੋਬਾਈਲ ਫੋਨ ਜੋ ਕਿ ਗੁੰਮ ਹੋ ਚੁਕੇ ਸੀ ਚੋਰੀ ਹੋ ਗਏ ਸੀ ਜਾਂ ਫਿਰ ਖੋ ਲੇ ਗਏ ਸੀ ਉਹਨਾਂ ਨੂੰ ਬਰਾਮਦ ਕੀਤਾ ਤੇ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤਾ ਗਿਆ ਪੁਲਿਸ ਦੀ ਇਸ ਕਾਰਵਾਈ ਦੀ ਲੋਕਾਂ ਵੱਲੋਂ ਜੁੱਤੀ ਤਾਰੀਫ਼ ਕੀਤੀ ਜਾਂਦੀ ਹੈ ਉੱਥੇ ਹੀ ਪੁਲਿਸ ਵਿਭਾਗ ਦਾ ਧੰਨਵਾਦ ਵੀ ਕੀਤਾ ਜਾਂਦਾ ਹੈ ਇਸ ਦੌਰਾਨ ਜੋ ਫੋਨ ਮਾਲਕ ਨੇ उन्होंने वालों पुलिस का धनबाद करते हुए मीडिया न गलबात भी की जाती है डी एस पी साइबर क्लाइम क्राइम से बाकी सारे जो मेरे वीर है खास करके अच्छ पुलिस महकमे के महमा का बहुत तह दिलों धनबाद करती हाँ कि वाकई जिस तरह एस एस पी साहब ने कहा है कि ये सिर्फ तो मोबाइल नहीं है तो स्नैच करके लैके गए थे उस ही साल ये मोबाइल फोन मेरे बच्चे मैं देख गए थे ਮੈਂ ਪੋਸਟ ਆਫਿਸ ਦੇ ਵਿੱਚ ਇੰਪਲਾਈਆਂ ਹੋਏ ਦੇ ਵਿੱਚ ਮੇਰੇ ਬਹੁਤ ਹੀ ਜ਼ਿਆਦਾ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸੀ ਮੇਰੇ ਜੋ ਆਫਿਸ ਦੇ ਨਾਲ ریلیਟਡ ਸੈਕੰਡਲੀ ਜੋ ਐਸਐਸਪੀ ਸਾਹਮਣੇ ਕਿਹਾ ਹੈ ਕਿ ਇਹਦੇ ਵਿੱਚ ਸਾਡੀਆਂ ਯਾਦਾਂ ਹੁੰਦੀਆਂ ਉਹ ਤਾਂ ਹੈਗੀਆਂ ਹੀ ਸੀ ਪਰ ਮੈਂ ਬਹੁਤ ਹੀ ਤਹਿ ਦਿਲ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੰਨੀ ਮਿਹਨਤ ਕਰਕੇ ਸਾਨੂੰ ਬਿਲਕੁਲ ਉਮੀਦ ਖਤਮ ਹੋ ਗਈ ਸੀ ਕਿ ਮੇਰਾ ਜਿਹੜਾ ਮੋਬਾਈਲ ਸੀ 27 ਅਕਤੂਬਰ 2023 ਨੂੰ ਰੋਕੇ ਲਾਕੇ ਗਏ ਸੀ 2023 नियर अबाउट आफ्टर 2 ইয়ার্স আই কাంట్ મતલબ কে મેં ਉਮੀਦ ਨਹੀਂ ਕਰ ਸਕਦੀ ਸੀ કે ਮੈਨੂੰ ਮੇਰਾ ਮੋਬਾਈਲ ਵਾਪਸ ਮਿਲ ਜੂਗਾ ਪਰ ਅੱਜ ਮੈਂ ਇੰਨੀ ਖੁਸ਼ ਆਂ ਜਦੋਂ ਮੈਨੂੰ ਕੱਲ ਇਥੋਂ ਫੋਨ ਗਿਆ ਕਿ ਤੁਹਾਡਾ ਮੈਨੂੰ ਮੋਬਾਈਲ ਪਹਿਲਾਂ ਸਾਈਬਰ ਕ੍ਰਾਈਮ ਦਾ ਮੈਨੂੰ ਫੋਨ ਆਇਆ ਪਹਿਲਾਂ ਮੈਂ ਡਰ ਗਈ ਸੱਚਮੁੱਚ ਕਿ ਆਮ ਤੌਰ ਤੇ ਸਾਈਬਰ ਕ੍ਰਾਈਮ ਦੇ ਫੋਨ ਕਹਿ ਕੇ ਲੋਕੀ ਸਾਨੂੰ મતલਬ ਜੋ ਹੈ ਕਿ ਸਾਨੂੰ ਗੁੰਮਰਾਹ ਕਰਦੇ ਆ ਕਿ ਤੁਹਾਡਾ ਕੋਈ ਫਲਾਣਾ ਬੰਦਾ ਬਾਹਰ ਹੈ ਉਹ ਨਸ਼ੇ ਕਰਦਾ ਫੜਿਆ ਗਿਆ ਤੁਹਾਡੇ ਹਸਬੰਦ ਫੜਿਆ ਗਿਆ ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ ਤੁਸੀਂ ਇੱਥੇ ਬਾਹਰ ਆ ਜਾਓ ਇਸ ਵਾਰ ਨੇ ਫੋਨ ਵੀ ਮੈਨੂੰ ਕਾਫੀ ਆਇਆ ਆਫਿਸ ਬੈਟੀ ਨੂੰ ਮੈਂ ਪਹਿਲਾਂ ਫਸਟ ਟਾਈਮ ਉਹਨਾਂ ਦਾ ਫੋਨ ਚੱਜ ਨਾਲ ਅਟੈਂਡ ਨਹੀਂ ਕੀਤਾ ਜਸਟ ਮੈਂ ਇੱਕ ਆਮ ਆਵਾਜ਼ ਦੇ ਵਿੱਚ ਸਿਰਫ ਹੈਲੋ ਕਿਹਾ ਜਦੋਂ ਮੈਨੂੰ ਇੱਕ ਫੋਨ ਲੇਡੀਜ਼ ਦਾ ਗਿਆ ਕਿ ਮੈਡਮ ਤੁਹਾਡਾ ਫੋਨ ਗੁੰਮਿਆ ਸੀ ਤਾਂ ਫਿਰ ਮੈਨੂੰ ਥੋੜਾ ਸੀਰੀਅਸ ਵੀ ਹੋਇਆ ਕਿ ਮੇਰਾ ਫੋਨ ਮਤਲਬ ਲੱਪ ਗਿਆ ਔਰ ਇੰਨੀ ਤੁਸੀਂ ਮਿਹਨਤ ਕੀਤੀ ਸੱਚਮੁੱਚ ਵੀ ਅਸੀਂ ਤੁਹਾਡੇ ਦੇਨਦਾਰ ਆਂ ਵੀ ਅਸੀਂ ਜਿਸ ਤਰ੍ਹਾਂ ਉੱਥੇ ਲਿਖਿਆ ਹੋਇਆ ਫਲੈਕਸ ਤੇ ਇਟ ਇਜ਼ ਆ ਹੋਲਸ ਆਫ ਡਿਫਰ ਇਟ ਇਜ਼ ਆ ਫੋਰਸ ਆਫ ਕਨਵਿੰਸ ਔਰ ਸੈਕੰਡ ਥਰਡ ਲਿਖਿਆ ਹੈ ਕਿ ਹਰਡ ਜਸਟ ਅੱਜ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਕਿ ਵਾਕਈ ਜੋ ਪੁਲਿਸ ਦਾ محکمہ ਵੀ ਹੈ ਬਹੁਤ ਹੀ ਸ਼ਿੱਦਤ ਨਾਲ ਸਾਡੇ ਲਈ ਕੰਮ ਕਰਦਾ ਹੈ ਇੰਨੀ ਪਬਲਿਕ ਦੇ ਵਿੱਚੋਂ ਇੰਨੇ ਮੌਕ ਟੇ ਲੋਕਾਂ ਨੇ ਪਹਿਲੇ ਹੋਏ ਨੇ ਉਹਨਾਂ ਦੇ ਵਿੱਚੋਂ ਲੱਭ ਕੇ ਸਾਡੇ ਇੰਨੀਆਂ ਛੋਟੀਆਂ ਛੋਟੀਆਂ ਚੀਜ਼ਾਂ ਵੀ ਇੰਨੇ ਚੀਜ਼ਾਂ ਲੱਭ ਕੇ ਦੇਣੀਆਂ ਮੈਂ ਬਹੁਤ ਹੀ ਜ਼ਿਆਦਾ ਮੈਂ ਕਹਣੀ ਆ ਬਹੁਤ ਮਿਹਨਤ ਵਾਲੀ ਕਰ ਲਾ ਔਰ ਅਸੀਂ ਤੁਹਾਡੀ ਤਹਿਤੋਂ ਸਾਰੇ ਮੇਰੇ ਵੱਲੋਂ ਤਾਂ ਸਾਰੀ ਮੈਂ ਪੂਰੇ ਫਰੀਦਕੋਟ ਵੱਲੋਂ ਤੁਹਾਨੂੰ ਆਕਰ ਅੱਜ ਦੀ ਪ੍ਰੈਸ ਕਾਨਫਰੈਂਸ ਇੱਕ ਬਹੁਤ ਹੀ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਵੱਲੋਂ ਅੰਡਰ ਦਾ ਡਾਇਰੈਕਸ਼ਨਸ ਆਫ आवर ਵਰਦੀ ਡੀਜੀਪੀ ਸਰ ਤਾਂ ਫਰੀਦਕੋਟ ਪੁਲਿਸ ਨੇ ਅੱਜ 125 ਗੁੰਮ ਹੋਏ ਮੋਬਾਈਲ ਉਹਨਾਂ ਦੇ ਓਨਰਸ ਨੂੰ ਰਿਟਰਨ ਕੀਤੇ ਐਚ ਮੈਂ ਸਪੈਸ਼ਲ ਜਿਹੜਾ ਮੈਂਸ਼ਨ ਕਰਨਾ ਚਾਹਾਂਗੀ ਉਹ ਐਸਪੀ ਹੈੱਡਕ quarter ਸਾਹਿਬ ਮਨਵਿੰਦਰ ਜੀ ਤੇ ਉਹਨਾਂ ਦੀ ਜਿਹੜੀ ਅੰਡਰ ਜਿਹੜੀ ਪੂਰੀ ਟੀਮ ਹੈ ਤੇ ਸਾਡੀ SPD ਸਾਹਿਬ ਉਹਨਾਂ ਦੇ ਅੰਡਰ ਵੀ ਜਿਹੜੀ ਸਾਰੀ ਟੀਮ ਹੈ HDSB ਹੈਡਕ quarters ਰਾਜੇਸ਼ ਜੀ ਤੇ DSP ਸਾਈਬਰ ਜਗਤਾਰ ਤੇ ਸਾਡੀ ਸਾਰੀ ਸਾਈਬਰ ਸੈੱਲ ਦੀ ਟੀਮ ਸਾਡੀ ਸਾਂਝ ਦੀ ਟੀਮ ਤੇ ਸਾਡੇ ਥਾਣਿਆਂ 'ਚ ਨੇ ਬਹੁਤ ਮਿਹਨਤ ਕਰਕੇ ਪਿਛਲੇ 2 3 4 ਮਹੀਨੇ 'ਚ ਜਿਹੜੇ ਮੋਬਾਈਲਸ ਕਿਸੇ ਦੇ ਗਵਾਚੇ ਸੀ ਜਾਂ ਚੋਰੀ ਹੋ ਗਏ ਸੀ ਉਹਨਾਂ ਨੂੰ ਰਿਕਵਰ ਕਰਕੇ 125 ओनर्स ਨੂੰ ਉਹ ਮੋਬਾਈਲਸ ਰਿਟਰਨ ਕਿਤੇ ਨੇ ਹਲੇ ਤੱਕ ਫਰੀਦਕੋਟ ਪੁਲਿਸ 365 ਮੋਬਾਈਲਸ ਰਿਕਵਰ ਕਰਕੇ ਉਹਨਾਂ ਦੇ ਓਨਰਸ ਨੂੰ ਰਿਟਰਨ ਕਰ ਚੁੱਕੀ ਹੈ ਇਹਨਾਂ ਦੀ ਅਗਰ ਮਾਰਕੀਟ ਪ੍ਰਾਈਸ ਅਸੀਂ ਵੈਲਿਊਏਟ ਕਰੀਏ ਤਾਂ 85 ਲੱਖ ਰੁਪੀਏ ਇਹ ਮਾਰਕੀਟ ਪ੍ਰਾਈਸ ਬਣਦੀ ਹੈ ਬਟ ਅਸੀਂ ਇਹ ਮੰਨਦੇ ਹਾਂ ਪੰਜਾਬ ਪੁਲਿਸ ਚ ਕਿ ਇੱਕ ਮੋਬਾਈਲ ਚ ਅੱਜਕੱਲ ਇੱਕ ਇਨਸਾਨ ਦੀ ਪੂਰੀ ਜ਼ਿੰਦਗੀ ਹੀ ਉਹ ਚ ਹੁੰਦੀ ਹੈ ਇਹ ਚ ਸਾਡੇ ਬੈਂਕਿੰਗ ਪਾਸਵਰਡ ਹੁੰਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੁੰਦੀ ਹੈ ਸਾਡੀ ਮੈਮਰੀਜ਼ ਹੁੰਦੀਆਂ ਸਾਡੇ ਬਹੁਤ ਇੰਪੋਰਟੈਂਟ ਇਨਫੋਰਮੇਸ਼ਨਸ ਹੁੰਦੇ ਆ ਸਟੂਡੈਂਟਸ ਦੀ ਪੜ੍ਹਾਈ ਦੇ ਲਿੰਕਸ ਹੁੰਦੇ ਆ ਇਹਨਾਂ ਦੀ ਬੁੱਕਸ ਹੁੰਦੀਆਂ ਤੋਂ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਲੋਕਾਂ ਦੇ ਫੇਸ ਤੇ ਸਮਾਈਲ ਵਾਪਸ ਲਿਆਸ